ਬੀਤੇ ਦਿਨੀ ਸਰੀ ਦੇ lakshmi narayan mandir ਦੀਆਂ ਚੋਣਾਂ ਵਿੱਚ ਸਤੀਸ਼ ਕੁਮਾਰ ਦੀ ਟੀਮ ਨੂੰ ਇੱਕ ਵਾਰ ਫਿਰ ਮੰਦਰ ਦੀ ਵਾਗਡੋਰ ਸੌਂਪੀ ਗਈ ਹੈ। ਸਤੀਸ਼ ਕੁਮਾਰ 2014 ਤੋਂ ਮੰਦਰ ਦੇ ਪ੍ਰਧਾਨ ਸਨ ਅਤੇ ਇਹ ਟਰਮ ਉਹਨਾਂ ਦੀ 5ਵੀਂ ਲਗਾਤਾਰ ਟਰਮ ਹੋਵੇਗੀ।
ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਕਾਫੀ ਆ ਕਿ ਵੋਟਾਂ ਪਈਆਂ, ਲੋਕਾਂ ਨੇ ਬੜਾ ਉਤਸ਼ਾਹ ਦਿਖਾਇਆ ਤੇ ਮੈਂ ਸਭ ਦਾ ਧੰਨਵਾਦ ਕਰਦਾ, ਆਪਣੀ ਕਮਿਊਨਿਟੀ ਦਾ, ਆਪਣੇ ਵੋਟਰਸ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਇਲੈਕਸ਼ਨ ਬੜਾ ਸਮੂਥ ਹੋਇਆ ਹੈਗਾ। ਮੈਂ ਚਾਹੁੰਦਾ ਵੀ ਅੱਗੇ ਜਿਹੜੇ ਕੰਮ ਕਰਨ, ਜਿਹਦਾ ਸਾਡਾ ਮੇਨ ਟਾਰਗੇਟ ਜਿਹੜਾ ਹੈਗਾ, ਉਹਨਾਂ ਜਿਹੜੀ ਆਪੋਜੀਸ਼ਨ ਪਾਰਟੀ ਉਹਦਾ ਮੇਨ ਟਾਰਗੇਟ ਇਹੀ ਸੀਗਾ ਵੀ ਅਸੀਂ ਸ਼ਿਵ ਮੰਦਿਰ ਵੱਡਾ ਬਣਾਉਣਾ ਜੀ। ਅੱਛਾ, ਸਾਡਾ ਵੀ ਟਾਰਗੇਟ ਉਹੀ ਹੈਗਾ। ਅਸੀਂ ਚਾਹੁੰਦੇ ਹਾਂ ਵੀ ਇਕੱਠੇ ਹੋ ਕੇ ਉਹ ਸ਼ਿਵ ਮੰਦਿਰ ਵੱਡਾ ਵੱਡਾ ਬਣਾਇਆ ਜਾਵੇ, ਤਾਂ ਕਿ ਇਹ ਜਿਹੜਾ ਇਲੈਕਸ਼ਨ ਹੋ ਗਿਆ, ਜਿਹੜਾ ਹੋ ਗਿਆ ਜੀ, ਪਰ ਜਿਹੜੀ ਕਮਿਊਨਿਟੀ ਹੈਗੀ, ਕਮਿਊਨਿਟੀ ਉਹਦੀ ਆਪਾਂ ਨੂੰ ਸੇਵਾ ਇਕੱਠੇ ਹੋ ਕਰਨੀ ਚਾਹੀਦੀ ਆ।
ਇਸ ਦੇ ਨਾਲ ਹੀ ਸਤੀਸ਼ ਕੁਮਾਰ ਦੀ ਵਿਰੋਧੀ ਧਿਰ ਨੇ ਵੀ ਉਹਨਾਂ ਨੂੰ ਇਸ ਜਿੱਤ ਦੀ ਵਧਾਈ ਦਿੱਤੀ ਅਤੇ ਨਾਲ ਹੀ ਉਹਨਾਂ ਵਿੱਚ ਵਿਸ਼ਵਾਸ ਵਿਖਾਉਣ ਵਾਲਿਆਂ ਦਾ ਧੰਨਵਾਦ ਕੀਤਾ।
ਜਿਹੜੇ ਬੰਦਿਆਂ ਨੇ ਵੀ ਸਾਨੂੰ ਕਿਸੇ ਵੀ ਤਰ੍ਹਾਂ ਸਪੋਰਟ ਕੀਤਾ, ਵੋਟ ਪਾਈ ਜਾਂ ਸਾਡੇ ਵਲੰਟੀਅਰ ਸੀ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਮੈਂ ਉਹਨਾਂ ਦਾ ਇੰਨਾ ਸ਼ੁਕਰਗੁਜ਼ਾਰ ਹਾਂ ਜੀ ਕਿ ਉਹਨਾਂ ਨੇ ਸਾਨੂੰ ਨਾ ਜੀ ਤਨ ਮਨ ਧਨ ਨਾਲ ਜੀ ਪੂਰਾ ਸਹਿਯੋਗ ਦਿੱਤਾ ਜੀ। ਦੂਸਰੀ ਗੱਲ ਇਹ ਹੈ ਜੀ, ਮੈਂ ਸਤੀਸ਼ ਜੀ ਨੂੰ ਵਧਾਈ ਦਿੰਦਾ ਇਸ ਇਲੈਕਸ਼ਨ ਦੀ, ਉਹਨਾਂ ਦੀ ਜਿੱਤ ਹੋਈ ਜੀ ਤੇ ਉਹਨਾਂ ਨੂੰ ਬਹੁਤ ਬਹੁਤ ਜੀ ਸ਼ੁਭਕਾਮਨਾ ਜੀ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ।
ਸਤੀਸ਼ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਲਈ ਭਾਈਚਾਰਕ ਸਾਂਝ ਬਣਾਏ ਰੱਖਣ ਲਈ ਕੰਮ ਕਰਨਾ ਬਹੁਤ ਜ਼ਰੂਰੀ ਹੈ ਅਤੇ ਇਸ ਦੇ ਨਾਲ ਹੀ ਉਹ ਆਪਣੇ ਇਸ ਨਵੇਂ ਕਾਰਜਕਾਲ ਵਿੱਚ ਨਵੇਂ ਸ਼ਿਵ ਮੰਦਰ ਨੂੰ ਸਥਾਪਿਤ ਕਰਨ ਲਈ ਅਤੇ ਮੰਦਰ ਦੀ ਪਾਰਕਿੰਗ ਨੂੰ ਹੋਰ ਵੱਡਾ ਕਰਨ ਲਈ ਕੰਮ ਕਰਨਗੇ।
ਹੈਗਾ ਵੀ ਦੇਖੋ, ਹਰ ਵੇਲੇ ਮੰਦਿਰ ਵਿੱਚ ਕੋਈ ਨਾ ਕੋਈ ਇਸ਼ੂ ਰਹਿੰਦੇ ਰਹਿੰਦੇ ਆ ਜੀ, ਕਿਉਂਕਿ ਦੇਖੋ ਕੀ ਇੱਕ ਤਾਂ ਪਾਰਕਿੰਗ ਦਾ ਐਸੀ ਬਹੁਤ ਵੱਡਾ ਸਮੱਸਿਆ ਹੈਗੀ ਇੱਥੇ ਜੀ, ਕਿਉਂਕਿ ਜਿਹੜੀ ਹਰ ਕੋਈ ਫੰਕਸ਼ਨ ਕਰਦੇ ਹੈਗੇ ਆ, 10 ਤੋਂ 15 ਹਜ਼ਾਰ ਤੋਂ ਬੰਦੇ ਵੱਧ ਆਉਂਦੇ ਹੈਗੇ ਜੀ। ਅੱਛਾ, ਉਹਦੇ ਪਾਰਕਿੰਗ ਇਸ਼ੂ ਹੈਗੇ ਵੀ ਅਸੀਂ ਟਰਾਈ ਕਰਦੇ ਹਰ ਵੇਲੇ, ਸਾਡਾ ਕਈ ਸਾਲਾਂ ਤੋਂ ਇਹੀ ਰਿਹਾ ਵੀ ਜਿਹੜੀ ਮਿਡਲ ਜਗ੍ਹਾ ਪਈ ਹੈਗੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪੈ ਹੈਗੀ, ਅਸੀਂ ਦੋਨੇ ਰਲ ਕੇ ਵੀ ਹੋਰ ਵੱਡੀ ਪਾਰਕਿੰਗ ਕੀਤੀ ਜਾਵੇ ਜੀ।
ਉਹਨਾਂ ਇਸ ਦੇ ਨਾਲ ਹੀ ਵਿਰੋਧੀ ਧਿਰ ਦਾ ਵੀ ਚੋਣਾਂ ਲਈ ਧੰਨਵਾਦ ਕੀਤਾ ਅਤੇ ਨਾਲ ਹੀ ਉਹਨਾਂ ਨੂੰ ਕਮੇਟੀ ਨਾਲ ਮਿਲ ਕੇ ਕੰਮ ਕਰਨ ਦੀ ਗੱਲ ਆਖੀ। ਹਾਲਾਂਕਿ ਓਪੋਜੀਸ਼ਨ ਸਲੇਟ ਦਾ ਕਹਿਣਾ ਹੈ ਕਿ ਜਿੱਥੇ ਇੱਕ ਪਾਸੇ ਨਵੀਂ ਕਮੇਟੀ ਉਹਨਾਂ ਦਾ ਸਾਥ ਦੇਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਕਮੇਟੀ ਦਾ ਇੱਕ ਮੈਂਬਰ ਉਹਨਾਂ ਖਿਲਾਫ ਨਾਅਰੇਬਾਜ਼ੀ ਕਰਕੇ ਉਹਨਾਂ ਨੂੰ ਅਧਰਮੀ ਆਖ ਰਿਹਾ ਹੈ।
ਔਰ ਜਦੋਂ ਮੈਨੂੰ ਪਤਾ ਲੱਗਾ ਕਿਸੇ ਮੀਡੀਆ ਤੋਂ ਕਿ ਦੂਸਰੀ ਟੀਮ ਵਾਲੇ ਬੰਦੇ ਸਾਡੇ ਨਾਲ ਕੰਮ ਕਰਨਾ ਚਾਹੁੰਦੇ, ਸਾਨੂੰ ਆਫਰ ਕਰ ਰਹੇ ਆ ਔਰ ਸਾਡੇ ਜਿਹੜੇ ਆਈਡੀਆਜ਼ ਆ ਉਹਨਾਂ ਨੂੰ ਐਕਸਪਲੋਰ ਕਰਨਾ ਚਾਹੁੰਦੇ ਆ, ਸਾਨੂੰ ਇਸ 'ਚ ਕੋਈ ਇਤਰਾਜ਼ ਨਹੀਂ। ਅਸੀਂ ਰਾਜ ਲਈ ਨਹੀਂ, ਸੇਵਾ ਲਈ ਹਮੇਸ਼ਾ ਖੜ੍ਹੇ ਹੋਏ ਹਾਂ। ਲੇਕਿਨ ਉਹਨਾਂ ਵਿੱਚ ਕੁਝ ਬੰਦੇ ਐਸੇ ਆ ਜਿਹੜੇ ਕਹਿ ਰਹੇ ਆ ਜੀ ਕਿ ਤੁਹਾਡਾ ਮੂੰਹ ਕਾਲਾ ਹੋ ਗਿਆ, ਤੁਸੀਂ ਅਧਰਮੀ ਹੋ। ਇੱਦਾਂ ਦੇ ਮਾਹੌਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਅਸੀਂ ਇੱਦਾਂ ਦੀ ਗੱਲਾਂ ਦੇ ਵਿੱਚ ਆ ਕੇ ਆਪਣੀ ਸੇਵਾ ਦੇ ਪਾਵਾਂਗੇ। ਪਹਿਲਾਂ ਉਹਨਾਂ ਨੂੰ ਆਪਣੇ ਉਸ ਚੀਜ਼ਾਂ ਨੂੰ ਸਾਫ਼ ਕਰਨਾ ਚਾਹੀਦਾ, ਮਨ ਸਾਫ਼ ਕਰਨੀ ਚਾਹੀਦੀ ਹੈ, ਵਿਚਾਰ ਸਾਫ਼ ਕਰਨੇ ਚਾਹੀਦੇ ਹੈ, ਫਿਰ ਅਸੀਂ ਕਰਨ ਨੂੰ ਤਿਆਰ ਹਾਂ।
ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਕਮੇਟੀ ਮੈਂਬਰ ਵੱਲੋਂ ਜਨਤਕ ਸਟੇਜ ਉੱਤੇ ਜਾ ਕੇ ਕਿਸੇ ਬਾਰੇ ਅਜਿਹੇ ਸ਼ਬਦ ਬੋਲਣਾ ਸ਼ੋਭਾ ਨਹੀਂ ਦਿੰਦਾ, ਪਰ ਇਸ ਦੇ ਬਾਵਜੂਦ ਉਹ ਰਾਜਨੀਤੀ ਨੂੰ ਪਿੱਛੇ ਰੱਖ ਕੇ ਮੰਦਰ ਦੀ ਸੇਵਾ ਕਰਨਾ ਜਾਰੀ ਰੱਖਣਗੇ। ਅਤੇ ਸਤੀਸ਼ ਕੁਮਾਰ ਦਾ ਵੀ ਕਹਿਣਾ ਹੈ ਕਿ ਮੰਦਰ ਸਭ ਦਾ ਸਾਂਝਾ ਹੈ ਅਤੇ ਉਹ ਸਭ ਨਾਲ ਮਿਲ ਕੇ ਕੰਮ ਕਰਨਾ ਜਾਰੀ ਰੱਖਣਗੇ। MANJOT Singh, OMNI News, Surrey.